ਕੁਝ ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੇ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ جاری ਹੈਗੀ ਐਂਡ ਉਸੇ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਭਰਮਪੁਰ ਦੀ ਦੇ ਵੱਲੋਂ ਇੱਕ ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ ਉਹਨਾਂ ਕੋਲ ਇੱਕ ਪਿਸਟਲ ਵੀ ਮਿਲਿਆ ਸੀ ਜਿਹਦਾ ਮੈਗਜ਼ੀਨ ਰਾਉਂਡਸ ਅਲੋਂਗ ਵਿਦ 266 ਗ੍ਰਾਮ ਜਿਹੜੇ ਹੇਰੋਇਨ ਉਹ ਵੀ ਰਿਕਵਰ ਹੋਈ ਹੈ ਅਸੀਂ ਬਕਪਲੀ ਚੈੱਕ ਹੋਵੇ ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜਾ ਹੈਗੇ ਉਹ ਉਹਨਾਂ ਦੇ ਖਿਲਾਫ ਸਾਡਾ ਜਿਹੜਾ ਮੁਹਿੰਮ ਹੈ ਉਹ ਕੰਟੀਨਿਊ ਜਿਹੜੀ ਹੈਗੀ ਵੈਲਯੂ ਸਰ ਉਹਦਾ ਤਾਂ ਕੋਈ ਬੈਕਗ੍ਰਾਉਂਡ ਵੀ ਹੈਗਾ ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ ਐਜ਼ ਆਫ ਨਾਊ ਪਪਰਟਾ ਹੀ ਹੋਇਆ ਅਸੀਂ ਜਿਹੜਾ ਹੈਗਾ ਪਪਰ ਇਨਟੈਰੋਗੇਟ ਕਰਕੇ ਉਹ ਸਾਰੀ ਚੀਜ਼ਾਂ ਜਿੰਨ ਤੱਕ ਪਬਲਿਕ ਸੇਫਟੀ ਨੂੰ ਅਨਸ਼ੋਰ ਕਰਨ ਵਾਸਤੇ ਲਾਨੂੰਰਡ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਹੈ ਉਹਨਾਂ ਦੀ ਤਰਫੋਂ ਜਿਹੜੀ ਲਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈ ਐਂਡ ਜਿਹੜਾ ਹੈ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆਣਾ ਹੈ ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵੀ ਜਿਪਲੀਟੀ ਨੂੰ ਵੀ ਇਨਸ਼ੋਰ ਕੀਤਾ ਹੈ ਐਂਡ ਸਾਡੇ ਵੱਲੋਂ ਇਹ ਕਾਰਵਾਈ ਜਿਹੜੀ ਹੈਗੀ ਜਿਹੜੇ ਆਰਮ ਐਕਟ ਦੇ ਤਹਿਤ ਜਿਹੜਾ ਮਾੜੀ ਅਨਸਵਾ ਦੇ ਤਹਿਤ ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਜਿਹੜੀ ਸ਼ਾਰੀ ਮੂਹਮ ਹੈ ਉਹ ਵੀ ਕੰਟੀਨਿਊ ਜਿਹੜੀ ਜਾਰੀ ਹੈ ਐਂਡ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਾਡੀ ਮੁਹਿੰਮ ਹੈ ਉਹਦੇ ਅਗੇਨ ਉਹਦੇ ਅੰਤर्गत ਜਿਹੜਾ ਸਾਡਾ ਐਕਸ਼ਨ ਹੈ ਉਹ ਵੀ ਕੰਟੀਨਿਊ ਹੈ ਸਾਡੀ ਜਿਹੜੀ ਗਾਉਂਡ ਟੀਮ ਹੈ ਉਹ ਕਾਫੀ ਮਿਹਨਤ ਕਰ ਰਹੀ ਹੈ ਤੇ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸੇ ਪੰਜਾਬ ਹੈ ਮਾਨਯੋਗ ਸੀਮ ਸਾਹਿਬ ਨੇ ਜਿਹੜੀ ਲਾਂਚ ਕੀਤੀ ਸੀਗੀ ਸੇ ਪੰਜਾਬ ਹੈਲਪ ਐਂਡ ਉਹਦੇ ਚ ਵੀ ਸਾਨੂੰ ਕਾਫੀ ਮਿਲਿਆ ਪਬਲਿਕ ਦੇ ਸਾਨੂੰ ਕਾਫੀ ਟਿਪ ਮਿਲਦੀ ਹੈਗੀ ਉਹਦੇ ਚ ਵੀ ਅਸੀਂ ਬੱਚੇ ਦਰਜ ਕਰਦੇ ਹੈ ਲਗਭਗ 130 ਦੇ ਲਗਭਗ ਅਸੀਂ ਬੱਚੇ ਹਲੇ ਤੱਕ ਜਿਹੜੇ ਸੇ ਪੰਜਾਬ ਤੇ ਪਤੇ ਦਰਜ ਕਰ ਚੁੱਕੇ ਤਾਂ ਪਬਲਿਕ ਦਾ ਵੀ ਚੰਗਾ ਸਾਨੂੰ ਫੀਡਬੈਕ ਮਿਲਿਆ ਰਿਸਪਾਂਸ ਮਿਲਿਆ ਅਸੀਂ ਉਹਨਾਂ ਤੇ ਸਰਕਾਰ